ਬਸੰਤ ਕੀ ਵਾਰ ਮਹੱਲ ਪੰਜਵਾ।
ਇਹ ਮਹੱਲ ਬੋਲਣਾ, ਇੱਥੇ ਮਹੱਲਾ ਨਹੀਂ ਹੈ। ਚਾਰ ਮਹੱਲ ਪਦ ਆਉਂਦੇ ਹਨ, ਤਿੰਨ ਸ੍ਰੀ ਰਾਗ ਦੇ ਵਿੱਚ ਹਨ ਤੇ ਚੌਥਾ ਇੱਥੇ ਬਸੰਤ ਕੀ ਵਾਰ ਮਹੱਲ ਪੰਜਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਓਹ ਹਰਿਆ ਭਾਈ, ਕਰਮ ਲਿਖੰਤੈ ਪਾਈਐ ਇਹ ਰੁੱਤ ਸੁਹਾਈ।
ਇਹੋ ਨਹੀਂ ਹੈਗਾ, ਇਹ ਰੁੱਤ ਸੁਹਾਈ।
ਇਹ ਕਰਮ ਲਿਖੰਤੈ ਪਾਈਐ ਇਹ ਰੁੱਤ ਸੁਹਾਈ। ਵਾਣ ਤ੍ਰਿਣ ਤ੍ਰਿਭਵਨ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਊਪਜੈ ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨਾ ਧਾਈ। ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਆਪਣੇ ਚਰਨ ਜਪਾਏ ਅਨ ਵਿੱਚ ਦਈਓ ਖੜੋਆ।
ਹਾਂ, ਦਈਓ ਉਚਾਰਨ ਕਰਨਾ।
ਰੋਗ ਸੋਗ ਸਭ ਮਿਟ ਗਏ ਨਿਤ ਨਵਾ ਨਰੋਆ। ਦਿਨ ਰੈਣ ਨਾਮ ਧਿਆਏ ਦਾ ਫਿਰ ਪਾਇ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਕਿਥੋ ਉਪਜੈ ਕਹਿ ਰਹੈ ਕਹਿ ਮਾਹਿ ਸਮਾਵੈ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਣ ਧਿਆਇਨ ਸੁਣਨ ਨਿਤ ਸੇ ਭਗਤ ਸੁਹਾਵੈ। ਅਗਮ ਅਗੋਚਰ ਸਾਹਿਬੋ ਦੂਸਰ ਲਵੈ ਨਾ ਲਾਵੈ। ਸੱਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵੈ।
ਸੱਚ ਪੂਰਾ ਗੁਰ ਉਪਦੇਸਿਆ ਨਾਨਕ ਸੁਣਾਵੈ। ਬਸੰਤ ਬਾਣੀ ਭਗਤਾਂ ਕੀ ਕਬੀਰ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੌਲੀ ਧਰਤੀ ਮੌਲਿਆ ਆਕਾਸ, ਘਾਟ ਘਾਟ ਮੌਲਿਆ ਆਤਮ ਪ੍ਰਗਾਸ। ਰਾਜਾ ਰਾਮ ਮੌਲਿਆ ਅਨੰਤ ਭਾਏ। ਰਾਜਾ ਰਾਮ ਇਕੱਠਾ ਹੀ ਪਾਠ ਕਰਨਾ ਹੈ। ਰਾਜਾ ਰਾਮ ਮੌਲਿਆ ਅਨੰਤ ਭਾਏ। ਜਹ ਦੇਖੋ ਤਹ ਰਹਿਆ ਸਮਾਏ। ਰਹਾਉ। ਦੁਤੀਆ ਮੌਲੇ ਚਾਰ ਵੇਦ। ਇਹ ਚਾਰ ਬੋਲਣਾ, ਕਈ ਚਾਰੇ ਬੋਲ ਜਾਂਦੇ ਹਨ ਲਾਂ ਲਾ ਕੇ। ਸਿਮਰਿਤ ਮੌਲੀ ਸਿਓ ਕਤੇਬ। ਸ਼ੰਕਰ ਮੌਲਿਓ ਜੋਗ ਧਿਆਨ। ਕਬੀਰ ਕੋ ਸੁਆਮੀ ਸਭ ਸਮਾਨ।
ਪੰਡਿਤ ਜਨ ਮਾਤੇ ਪੜਨ ਪ੍ਰਾਨ।
ਪੜ ਪੁਰਾਨ ਹੈ ਭਾਈ।
ਪੜ ਪ੍ਰਾਨ। ਜੋਗੀ ਮਾਤੇ ਜੋਗ ਧਿਆਨ। ਸੰਨਿਆਸੀ ਮਾਤੇ ਅਹੰਮੇਵ। ਤਪਸੀ ਮਾਤੇ ਤਪ ਕੈ ਭੇਵ। ਸਭ ਮਦ ਮਾਤੇ ਕੋ ਨ ਜਾਗ। ਸੰਗ ਹੀ ਚੋਰ ਘਰ ਮੁਸਣ ਲਾਗ।
ਹਾਂ, ਸੰਗ ਹੀ ਚੋਰ, ਇੱਥੇ ਵਿਸਰਾਮ, ਘਰ ਮੁਸਨ ਲਾਗ।
ਰਹਾਉ। ਜਾਗੈ ਸਕਦੇ ਸੁਖ ਦੇਵ।
ਜਾਗੈ ਸੁਖ ਦੇਵ।
ਅਰ ਅਕੂਰ। ਹਣਵੰਤ ਜਾਗੈ ਧਰ ਲੰਕੂਰ। ਸ਼ੰਕਰ ਜਾਗੈ ਚਰਨ ਸੇਵ। ਕਲ ਜਾਗੇ ਨਾਮਾ ਜੈ ਦੇਵ। ਜਾਗਤ ਸੋਵਤ ਬਹੁ ਪ੍ਰਕਾਰ। ਗੁਰਮੁਖ ਜਾਗੈ ਸੋਈ ਸਾਰ। ਇਸ ਦੇਹੀ ਕੇ ਅਧਿਕ ਕਾਮ। ਕਹਿ ਕਬੀਰ ਭਜ RAM ਨਾਮ।
ਜੋਇ ਖਸਮ ਹੈ ਜਾਇਆ।
ਹਾਂ, ਜੋ ਇਹ ਪਦ ਤੇ ਵਿਸਰਾਮ ਲਾਉਣਾ ਹੈ। ਜੋ ਇਹ ਖਸਮ ਹੈ ਹੈ ਜਾਇਆ।
ਪੂਤ ਬਾਪ ਖੇਲਾਇਆ।
ਹਾਂ, ਪੂਤ, ਇੱਥੇ ਵਿਸਰਾਮ ਲਾਉਣਾ ਹੈ। ਪੂਤ ਬਾਪ ਖੇਲਾਇਆ।
ਬਿਨ ਸ਼ਰਵਣਾ ਖੀਰ ਪਿਲਾਇਆ। ਦੇਖੋ ਲੋਗਾ ਕਲ ਕੋ ਭਾਉ, ਸੁਤ ਮੁਕਲਾਈ ਆਪਣੀ ਮਾਉ।
ਹਾਂ, ਸੁਤ ਮੁਕਲਾਈ, ਇੱਥੇ ਵਿਸਰਾਮ, ਆਪਣੀ ਮਾਵ।
ਰਹਾਉ। ਪਗਾ ਬਿਨ ਹੁਰੀਆ ਮਾਰਤਾ, ਬਦਨੈ ਬਿਨ ਖਿਰ ਖਿਰ ਹਾਸਤਾ। ਨਿਦਰਾ ਬਿਨ ਨਰ ਪੈ ਸੋਵੈ, ਬਿਨ ਬਾਸਨ ਖੀਰ ਬਿਲੋਵੈ। ਬਿਨ ਅਸਥਨ ਗਊ ਲਵੇਰੀ, ਪੈਡੈ ਬਿਨ ਪੈ- ਪੈਡੇ ਬਿਨ ਬਾਟ ਘਨੇਰੀ। ਬਿਨ ਸਤਿਗੁਰ ਬਾਟ ਨਾ ਪਾਈ, ਕਹੋ ਕਬੀਰ ਸਮਝਾਈ।
ਪ੍ਰਹਿਲਾਦ ਪਠਾਏ ਪੜਨ ਸਾਲ, ਸੰਗ ਸਖਾ ਬਹੁ ਲੀਏ ਬਾਲ। ਮੋ ਕਉ ਕਹਾ ਪੜਾਵਸ ਆਲ ਜਾਲ। ਮੇਰੀ ਪਟੀਆ ਲਿਖ ਦੇਹ।
ਮੇਰੀ ਪੱਟੀਆ ਲਿਖ ਦੇਹੋ ਸ੍ਰੀ ਗੋਪਾਲ।
ਮੇਰੀ ਮੇਰੀ ਪਟੀਆ ਲਿਖ ਦੇਹ ਸ੍ਰੀ ਗੋਪਾਲ। ਨਹੀਂ ਛੋਡੋ ਰੇ ਬਾਬਾ RAM ਨਾਮ।
ਹਾਂ, ਨਹੀਂ ਛੋਡੋ ਰੇ ਬਾਬਾ, ਇੱਥੇ ਵਿਸਰਾਮ, RAM ਨਾਮ।
ਮੇਰੋ ਔਰ ਪੜਨ ਸਿਓ ਨਹੀਂ ਕਾਮ।
ਰਹਾਉ। ਸੰਡੈ ਮਰ ਕੈ ਕਹਿਓ ਜਾਇ, ਪ੍ਰਹਿਲਾਦ ਬੁਲਾਏ ਬੇਗ ਧਾਇ।
ਕਈ ਨਵੀਨ ਪ੍ਰਹਿਲਾਦ ਪੜ੍ਹਦੇ ਹਨ, ਪਰ ਸੰਪਰਦਾਈ ਉਚਾਰਨ ਪ੍ਰਹਿਲਾਦ ਹੀ ਹੈ, ਕਿਉਂਕਿ ਜਿਵੇਂ ਸਹਿਸ ਹੈ, ਸੱਸਾ ਹਾ ਸੱਸਾ ਸਹਿਸ ਤੇ ਪ੍ਰਹਿਲਾਦ ਇਸ ਤਰ੍ਹਾਂ ਹੀ ਉਚਾਰਨ, ਨਹੀਂ ਤਾਂ ਸਾਹਸ, ਫਿਰ ਸਾਰੇ ਪਾਠ ਬਦਲ ਜਾਣਗੇ। ਸਾਹਸ ਨਮਹ ਖਾਵਹ ਗਾਵਹ, ਇਸ ਤਰ੍ਹਾਂ ਨਹੀਂ। ਪ੍ਰਹਿਲਾਦ ਬੁਲਾਏ ਬੇਗ ਧਾਇ।
ਤੂੰ RAM ਕਹਿਨ ਕੀ ਛੋੜ ਬਾਨ, ਤੋਜ ਤੁਰਤ ਛਡਾਊ ਮੇਰੋ ਕਹਿਓ ਮਾਨ। ਮੋ ਕਉ ਕਹਾ ਸਤਾਵਹੁ ਬਾਰ ਬਾਰ, ਪ੍ਰਭ ਜਲ ਥਲ ਗਿਰ।
ਪ੍ਰਭ ਜਲ ਥਲ ਗਿਰ, ਇੱਥੇ ਵਿਸਰਾਮ। ਕੀਏ ਪਹਾਰ।
ਪ੍ਰਭ ਜਲ ਥਲ ਗਿਰ ਕੀਏ ਪਹਾਰ, ਇਕ ਰਾਮ ਨਾ ਛੋਡਉ ਗੁਰ ਹੈ ਗਾਰ। ਮੋ ਕਉ ਘਾਲ ਜਾਰ ਭਾਵੈ ਮਾਰ ਡਾਰ, ਕਾਢ ਖੜਗ ਕੋਪਿਓ ਰਸਾਇ। ਤੁਝ ਰਾਖਨ ਹਾਰੋ ਮੋਹਿ ਬਤਾਇ। ਪ੍ਰਭ ਥੰਮ ਤੇ ਨਿਕਸੇ।
ਪ੍ਰਭ ਥੰਬ ਤੇ ਨਿਕਸੇ, ਇੱਥੇ ਵਿਸਰਾਮ।
ਪ੍ਰਭ ਥੰਬ ਤੇ ਨਿਕਸੇ।
ਪ੍ਰਭ ਥੰਬ ਨਹੀਂ ਕਹਿਣਾ। ਚਲੋ ਜੀ।
ਕੈ ਬਿਸਥਾਰ ਹਰਨਾਖਸ ਸੇਦਿਓ।
ਹਰਨਾਖਸ ਛੇਦਿਓ।
ਹਰਨਾਖਸ ਛੇਦਿਓ ਨਾਖ ਬਿਦਾਰ। ਓਏ ਪਰਮ ਪੁਰਖ ਦੇਵਾਦ ਦੇਵ, ਭਗਤ ਹੇਤ ਨਰ ਸਿੰਘ ਭੇਵ। ਕਹਿ ਕਬੀਰ ਕੋ ਲਖੈ ਨਾ ਪਾਰ, ਪ੍ਰਹਿਲਾਦ ਉਧਾਰੇ ਅਨਕ ਬਾਰ।
ਇਸ ਤਨ ਮਨ ਮੱਦੇ ਮਦਨ ਚੋਰ, ਜਿਨ ਗਿਆਨ ਰਤਨ ਹਿਰ ਲੀਨ ਮੋਰ। ਮੈਂ ਅਨਾਥ ਪ੍ਰਭ ਕਹੋ ਕਾਹੇ। ਮੈਂ ਅਨਾਥ, ਇੱਥੇ ਵਿਸਰਾਮ। ਪ੍ਰਭ ਇੱਥੇ ਯਮਕ ਲਾ ਦੇਣੀ ਹੈ। ਕਹੋ ਕਾਹੇ ਕੋ ਕੋ ਨਾ ਬਿਗੂਤੋ ਮੈਂ ਕੋ ਆਹੇ। ਇਹ ਬਿਗੂਤੋ ਪਦ ਤੇ ਵਿਸਰਾਮ ਲਾਉਣਾ ਹੈ। ਮਾਧਵ ਦਾਰੁਣ ਦੁਖ ਸਹਿਓ ਨਾ ਜਾਏ। ਮਾਧਵ ਪਦ ਤੇ ਵਿਸਰਾਮ ਹੈ। ਦਾਰੁਣ ਦੁਖ ਸਹਿਓ ਨਾ ਜਾਏ। ਮੇਰੋ ਚਪਲ ਬੁੱਧ ਸਿਓ ਕਹਾ ਬਸਾਏ। ਰਹਾਉ। ਸਨਕ ਸਨੰਦਨ ਸਿਵ ਸੁਕਾਦ, ਨਾਭ ਕਮਲ ਜਾਣੇ ਬ੍ਰਹਮਾਦ। ਕਬ ਜਾਨ ਜੋਗੀ ਜਟਾ ਧਾਰ, ਸਭ ਆਪਨ ਅਵਸਰ ਚੱਲੇ ਸਾਰ। ਤੂੰ ਅਥਾਹੁ ਮੋਹਿ ਥਾਹ ਨਾਹੀ, ਪ੍ਰਭ ਦੀਨਾ ਨਾਥ ਦੁਖ ਕਹਾ ਕਾਹੇ। ਮੋਰੋ ਜਨਮ ਮਰਨ ਦੁਖ ਆਥ ਧੀਰ। ਇਹ ਮੋਰੋ ਉਚਾਰਨ ਕਰਨਾ, ਕਈ ਵਾਰ ਅਣਜਾਣ ਪੁਣੇ ਚ ਮੇਰੋ ਬੋਲਿਆ ਜਾਂਦਾ। ਮੋਰੋ ਜਨਮ ਮਰਨ ਦੁਖ, ਇੱਥੇ ਵਿਸਰਾਮ ਲਾਉਣਾ ਹੈ। ਆਥ ਧੀਰ ਸੁਖ ਸਾਗਰ ਗੁਣ ਰਾਓ ਕਬੀਰ।
ਨਾਇਕ ਏਕ ਬਣਜਾਰੇ ਪਾਚ ਬਰਦ ਪਚੀਸਕ।
ਪੱਚੀਸਕ ਇਕੱਠਾ ਪਾਠ ਹੈ, ਕਸ ਕੇ ਬੋਲਣਾ। ਵਰਦ ਪੱਚੀਸਕ ਸੰਗ ਕਾਚ।
ਬਰਦ ਪਚੀਸਕ ਸੰਗ ਕਾਚ ਨੌ ਬਹੀਆਂ ਦਸ ਗੁਣ ਆਹੇ।
ਦਸ ਗੁਣ ਆਹੇ।
ਕਸਨ ਬਹੱਤਰ।
ਹਾਂ, ਕਸਮ ਬਹੱਤਰ।
ਲਾਗੀ ਤਾਹੇ। ਮੋਹ ਐਸੇ ਬਣਜ ਸਿਓ ਨਹੀਨ ਕਾਜ।
ਮੋਹਿ ਐਸੇ ਬਨਜ ਸਿਓ, ਇੱਥੇ ਵਿਸਰਾਮ, ਨਹੀਨ ਕਾਜ।
ਜਿਹ ਘਟ ਮੂਲ ਨਿਤ ਬੜੈ ਬਿਆਜ।
ਘਟੈ ਘਟੈ।
ਜਿਹ ਘਟੈ ਮੂਲ।
ਜਿਹ ਘਟੈ ਮੂਲ ਨਿਤ ਬੜੈ ਬਿਆਜ। ਰਹਾਉ। ਸਾਤ ਸੂਤ ਮਿਲ ਬਣਜ ਕੀਨ ਕਰਮ ਭਾਵਨੀ ਸੰਗ ਲੀਨ। ਤੀਨ ਜਗਾਤੀ ਕਰਤਰਾਰ ਚਲੋ ਬਣਜਾਰਾ ਹਾਥ ਝਾਰ। ਪੂੰਜੀ ਹੈਰਾਨੀ ਬਣਜ ਬੂ ਟੂਟ ਦਹਿ ਦਿਸ ਟਾਂਡੋ ਗਇਓ ਫੂਟ। ਕਹਿ ਕਬੀਰ ਮਨ ਸਰਸੀ ਕਾਜ ਸਹਿਜ ਸਮਾਨੋ ਤਾ ਭਰਮ ਭਾਜ।